ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਬਲਾਊਜ਼ ਦਿਖਾਉਂਦੇ ਹਾਂ ਅਸੀਂ। ਇਹ ਦੇਖੋ, ਇਹ ਬਲੈਕ ਤੇ ਚਿੱਟਾ ਬਲਾਊਜ਼ ਹੈ ਤੇ ਬਲਾਊਜ਼ ਵਿਖਾਉਣ ਦਾ ਮਕਸਦ ਇਹ ਹੈ ਕਿ ਤੁਸੀਂ ਵੀ ਆਰਡਰ ਕਰ ਸਕਦੇ ਹੋ ਜੇ ਤੁਹਾਨੂੰ ਸੋਹਣਾ ਲੱਗਿਆ ਤਾਂ ਡਿਜ਼ਾਈਨ। ਤੇ ਇਹ ਬਲਾਊਜ਼ ਅਸੀਂ ਅੱਗੇ ਬਣਾਇਆ ਹੀ ਹੋਇਆ ਤੇ ਇਹਦਾ ਅਸੀਂ ਸੰਤਾਲੀ ਜੋੜ ਰੱਖੇ ਹੈ, ਪੰਜ ਇੰਚ ਦਾ ਬਾਰਡਰ ਉੱਤੇ ਅਸੀਂ ਦਸ ਕੁੰਡੇ ਵਧਾਏ ਆ ਦੇਖੋ। ਤੇ ਬਲੈਕ ਤੇ ਕਾਲਾ ਬਲਾਊਜ਼ ਹੈ ਤੇ ਉਲਟੇ ਪਾਸੇ ਵੀ ਤੁਹਾਨੂੰ ਦਿਖਾਉਂਦੇ ਇਸ ਤਰੀਕੇ ਦਾ। ਤੇ ਦੀਦੀ ਦੇ ਬਲਾਊਜ਼ ਆ ਦੋ ਇੱਕੋ ਜਿਹੇ। ਤੇ ਆਹ ਦੇਖੋ, ਇਹ ਪੱਛਮ ਵੀ ਕੋਲੇ ਵਾਲੀ ਲਾਈ ਹੈ ਅਸੀਂ। ਤੇ ਜੇ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਵੀ ਆਰਡਰ ਕਰ ਸਕਦੇ ਹੋ ਸਾਨੂੰ। ਤੇ ਇੱਕ ਇਹ ਸਾਡੇ ਕੋਲ ਤਿੰਨ ਬਲਾਊਜ਼ ਸੀਗੇ ਤੇ ਇੱਕ ਬਲਾਊਜ਼ ਰਹਿ ਗਿਆ। ਦੇਖੋ, ਕਿਸੇ ਦੀਦੀ ਨੇ ਪੁੱਛਿਆ ਸੀਗਾ ਵੀ ਕਿੰਨੀ ਲੈਂਥ ਹੈ ਇਹਦੀ, ਤੁਹਾਨੂੰ ਮਿਣ ਕੇ ਦਿਖਾ ਦਿੰਦੇ ਹਾਂ ਅਸੀਂ। ਇਹ ਸਾਡੇ ਕੋਲ ਇੱਕ ਰਹਿ ਗਿਆ, ਤੁਸੀਂ ਲੈ ਸਕਦੇ ਹੋ। ਇਹ ਦੀਦੀ ਸਾਢੇ ਸੋਲਾਂ ਪੌਣੇ ਸਤਾਰਾਂ ਇੰਚ ਲੰਬਾਈ ਹੈ ਇਹਦੀ। ਤੇ ਤੁਹਾਨੂੰ ਬਲਾਊਜ਼ ਸੋਹਣੇ ਲੱਗੇ, ਜਿਹੜੀ ਦੀਦੀ ਦਾ ਅਸੀਂ ਬਣਾਈ ਜਾਂਦੇ ਹਾਂ ਉਹਨੂੰ ਸੋਹਣਾ ਲੱਗਿਆ ਤਾਂ ਸਾਨੂੰ ਕਮੈਂਟ ਜ਼ਰੂਰ ਕਰੇ। ਤੇ ਛਾਤੀ ਕੋਲੋਂ ਹੈ ਸੋਲਾਂ ਹੀ, ਛਾਤੀ ਕੋਲੋਂ ਇਹ ਸੋਲਾਂ ਹੀ ਛਾਤੀ ਹੈ ਇਹਦੀ ਇੱਥੋਂ, ਤੇ ਸਤਾਰਾਂ ਪੌਣੇ ਸਤਾਰਾਂ ਹੈਗੀ ਲੰਬਾਈ ਇਹਦੀ। ਤੇ ਇੱਕ ਬਲਾਊਜ਼ ਰਹਿ ਗਿਆ, ਜੇ ਤੁਸੀਂ ਲੈਣਾ ਤਾਂ ਲੈ ਸਕਦੇ ਹੋ ਇਹ ਬਲਾਊਜ਼ ਸਾਡੇ ਕੋਲੋਂ। ਤੇ ਇਹ ਬਲਾਊਜ਼ ਅਸੀਂ ਦੀਦੀ ਦਾ ਬਣਾਈ ਜਾਂਦੇ ਹਾਂ, ਦੋ ਬਲਾਊਜ਼ ਆ। ਪਹਿਲਾ ਬਲਾਊਜ਼ ਅਸੀਂ ਸ਼ੁਰੂ ਕੀਤਾ ਹੋਇਆ। ਤੇ ਸੋਹਣਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਤੁਹਾਨੂੰ ਇੱਕ ਸੂਟ ਦਿਖਾਉਂਦੇ ਹਾਂ, ਸਾਡੇ ਕੋਲ ਸੂਟ ਹੈ, ਕਢਾਈ ਕੀਤੀ ਹੋਈ ਹੈ। ਦੇਖੋ, ਅਨੀਅਨ ਕਲਰ ਹੈ ਇਹਦਾ। ਅਗਲੀ ਵੀਡੀਓ ਅਸੀਂ ਸਕੀਵੀ ਤੇ ਕਢਾਈ ਦੀ ਪਾਵਾਂਗੇ। ਇਹ ਅਨੀਅਨ ਕਲਰ 'ਚ ਹੈ ਤੇ ਇਹ ਘੇਰੇ ਦਾ ਡਿਜ਼ਾਈਨ ਹੈ ਦੇਖੋ। ਤੇ ਇਹਦੀਆਂ ਬਾਹਾਂ ਤੇ ਵੀ ਡਿਜ਼ਾਈਨ ਹੈ ਦੇਖੋ, ਇਹਦੀਆਂ ਬਾਹਾਂ ਤੇ ਡਿਜ਼ਾਈਨ ਤੇ ਘੇਰੇ ਤੇ ਡਿਜ਼ਾਈਨ। ਤੇ ਤੁਸੀਂ ਵੀ ਆਰਡਰ ਕਰ ਸਕਦੇ ਹੋ। ਦੇਖੋ ਇਸ ਤਰ੍ਹਾਂ, ਤੇ ਅਨੀਅਨ ਕਲਰ ਹੈ ਇਹਦਾ। ਇੱਕ ਇਹ ਸਾਡੇ ਕੋਲ ਦੁਪੱਟਾ, ਫੁੱਲ ਵੈਲ ਦਾ ਦੁਪੱਟਾ ਢਾਈ ਮੀਟਰ। ਦੇਖੋ, ਜੇ ਤੁਸੀਂ ਲੈਣਾ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ WhatsApp 'ਤੇ। ਦੇਖੋ, ਇਹ ਸਾਡੇ ਕੋਲ ਦੁਪੱਟਾ, ਇਹਦਾ ਪੱਲੇ ਦੋਨੇ ਛੋਟੇ ਇਹ ਇਸ ਤਰ੍ਹਾਂ ਬਣਾਏ ਹੋਏ ਆ ਭਾਰੇ ਦੇਖੋ। ਤੇ ਆਹ ਦੂਜਾ ਪੱਲਾ।
ਕੰਨੀ ਤੇ ਅਸੀਂ ਦੋਨਾਂ ਕੰਨੀਆਂ ਤੇ ਅਸੀਂ ਇਹ ਬੇਲ ਪਾਈ ਹੈ, ਗੋਲਡਨ ਕਲਰ ਨਾਲ ਪੇਂਟ ਕੀਤਾ ਹੋਇਆ ਦੇਖੋ। ਤੇ ਇਹ ਪੱਲਾ ਇੱਕ ਤੇ ਇੱਧਰਲਾ ਇਹ ਦੂਜਾ ਪੱਲਾ ਹੈ। ਦੋਨਾਂ ਪੱਲਿਆਂ ਤੇ ਅਸੀਂ ਭਾਰੀ ਡਿਜ਼ਾਈਨ ਬਣਾਇਆ ਹੋਇਆ ਤੇ ਦੋਨਾਂ ਕੰਨੀਆਂ ਤੇ ਅਸੀਂ ਇਹ ਬੇਲ ਪਾਈ ਹੋਈ ਹੈ ਦੇਖੋ, ਚਾਰ ਚਫੇਰੇ। ਤੇ ਇਹਦਾ ਰੇਟ ਪੰਜ ਸੌ ਰੁਪਈਆ, ਢਾਈ ਮੀਟਰ ਦੀ ਕੱਟ ਹੈ, ਬਲੈਕ ਕਲਰ ਹੈ ਇਹ। ਤੇ ਇਹਦਾ ਰੇਟ ਤਿੰਨ ਸੌ ਰੁਪਈਆ। ਇਹ ਢਾਈ ਮੀਟਰ ਤੋਂ ਘੱਟ ਹੈ ਦੁਪੱਟੇ ਦੀ ਲੰਬਾਈ। ਤੇ ਇਹਦੇ ਵੀ ਅਸੀਂ ਇਹ ਫੁੱਲ ਪਾਇਆ ਹੋਇਆ। ਤੇ ਇੱਕ ਇਹ ਦੁਪੱਟਾ ਜੇ ਇਹੋ ਜਿਹਾ ਬਣਵਾਉਣਾ ਹੋਵੇ, ਇਹ ਦੁਪੱਟਾ ਨਹੀਂ ਮਿਲਦਾ ਗਾ, ਤੇ ਇਹ ਜਿਹਾ ਦੁਪੱਟਾ ਬਣਾ ਦਿਆਂਗੇ। ਦੇਖੋ, ਇਹਦੇ ਵਿੱਚ ਫੁੱਲ ਪਾਏ ਹੋਏ ਆ ਅਸੀਂ ਪੇਂਟ ਦੇ, ਤੇ ਆਹ ਅਸੀਂ ਬਾਰਡਰ ਬਣਾਇਆ। ਤੇ ਜੇ ਤੁਹਾਨੂੰ ਕੋਈ ਵੀ ਪਸੰਦ ਆਵੇ, ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ, ਜਾਂ ਤੁਸੀਂ ਸੂਟ ਵੀ ਬਣਵਾ ਸਕਦੇ ਹੋ ਸਾਥੋਂ ਪੇਂਟ ਦਾ। ਸਾਡੇ ਕੋਲ ਸੂਟ ਵੀ ਉਹ ਵੀ ਵਿਖਾਉਂਦੇ ਆ। ਦੇਖੋ, ਇਹ ਸਾਡੇ ਕੋਲ ਸੂਟ ਬਣਿਆ ਹੋਇਆ, ਗੇਂਦੇ ਦੇ ਫੁੱਲਾਂ ਦਾ ਸੂਟ ਹੈ ਇਹ ਦੇਖੋ। ਤੇ ਇਹ ਇੱਧਰੋਂ ਇੱਥੋਂ ਚਾਕ ਤਿੱਕਰ ਜਾਂਦੀ ਹੈ ਬੇਲ। ਤੇ ਆਹ ਗਲੇ ਤੇ ਵੀ ਡਿਜ਼ਾਈਨ ਬਣਾਇਆ ਹੋਇਆ ਦੇਖੋ, ਇੱਕ ਫੁੱਲ, ਤੇ ਇਹਦੀਆਂ ਬਾਹਾਂ ਦਾ ਡਿਜ਼ਾਈਨ। ਇਹ ਮੇਰਾ ਆਪਦਾ ਹੀ ਸੂਟ ਹੈ, ਪੰਜ ਛੇ ਸਾਲ ਹੋ ਗਏ ਬਣੇ ਨੂੰ ਦੇਖੋ। ਇੱਕ ਸਾਲ ਹੋ ਗਿਆ ਘਰੇ ਪਾਏ ਨੂੰ ਸੂਟ ਨੂੰ। ਜੋਰਜੱਟ ਦਾ ਸੂਟ ਹੈ ਇਹ। ਇਹ ਬਾਹਾਂ ਤੇ ਦੋਨਾਂ ਤੇ ਇਹ ਘੇਰੇ ਦਾ ਡਿਜ਼ਾਈਨ, ਤੇ ਇਹਦਾ ਦੁਪੱਟਾ ਵੀ ਬਹੁਤ ਭਾਰੀ ਹੈ। ਤੇ ਜੇ ਕੋਈ ਵੀ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ। ਦੇਖੋ, ਇਹ ਵਾਲਾ ਜਾਂ ਇਹ ਵਾਲਾ, ਇਹ ਵਾਲਾ, ਜਾਂ ਤੁਸੀਂ ਇਹ ਤੇ ਸੂਟ ਤੇ ਇਹ ਬਲਾਊਜ਼। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਮੈਂਟ ਕਰਿਆ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।